ਬਾਅਦ ਚ ਲਵਾਈ ਤੇ
ਹਾਂ,
ਜਿਹੜੀ ਮੈਂ ਲਿਆਂਦੀ ਸੀ
ਉਹ ਵੀ ਪਈ ਆ, ਉਹ ਵੀ ਪਈ।
ਇਹ ਹੋਰ ਨਾ ਲਵਾਇਆ ਤਾਂ
ਹੁਣ ਲੱਗਿਆ ਵਾ ਗੱਡੀ ਨੂੰ ਵਿਹਲਾ ਲੋੜ।
ਹੂੰ
ਹੂੰ
ਚੈੱਕ ਕਰਤਾ ਫਿਰ ਕੰਮ।
ਹੋਰ ਕਿਆ, ਪੈਂਚਰ ਹੋ ਗਿਆ ਯਾਰ। ਕੱਲ ਆਉਣ ਦਾ ਇੱਥੇ ਆ ਕੇ ਹੋਇਆ ਆ ਲਾਈਟਾਂ ਕੋਲ ਇੱਥੇ ਆ ਕੇ ਜਦ ਦੇਖਿਆ ਸਾਈਕਲ ਨਾ ਪੈਂਚਰ ਹੋਇਆ, ਡਗੜਾ ਵੀ ਕਰਨ ਲੱਗ ਗਿਆ ਯਾਰ ਸਾਈਕਲ।
ਕਿੱਥੇ ਪੜਾਕਾ ਪਿਆ ਪੈਂਚਰ ਹੋਇਆ, ਕੀ ਪਤਾ ਲੱਗ ਵੀ ਇੱਥੇ ਆ ਪਿਆ। ਫਿਰ ਹਵਾ ਨਿਕਲ ਗਈ ਜਿਹੜੀ ਉਰੇ ਆ ਕੇ ਸਾਰੀ ਉਹ ਟਿਊਬ ਤਾਂ ਨਹੀਂ ਵੱਢ ਹੋਈ?
ਹਾਂ, ਇੱਥੇ ਜਦ ਤੂੰ ਮਿਲਿਆ ਉੱਥੇ ਉੱਥੇ ਮਿਲਿਆ ਨਹੀਂ ਵੀਰ।
ਹਾਂ,
ਜਦ ਮੈਂ ਉਤਰ ਕੇ ਜਦ ਉਤਰਿਆ ਮੈਂ।
ਟਿਊਬ ਤਾਂ ਨਹੀਂ ਵੱਢ ਹੋਈ?
ਨਹੀਂ ਨਹੀਂ, ਜੇ ਮੈਂ ਜ਼ਿਆਦਾ ਉਤਰਿਆ ਮੈਂ ਹਵਾ ਹੈ ਤੀ ਚ।
ਹਾਂ, ਠੀਕ ਆ।
ਹਾਂ, ਪੈਂਚਰ।
ਇਹ ਆ ਭਾਈ ਕਮਲ ਦਾ ਸਾਈਕਲ ਬੈਟਰੀ ਵਾਲਾ।
ਹਾਂ,
ਆਹ ਦੇਖੋ, ਆਹ ਮਗਰ ਇਹਦੇ ਆਹ ਆਹ ਹੈ ਬੈਟਰੀ। ਤੇ ਕਮਲ ਕਿੰਨਾ ਟਾਈਮ ਕੱਢਦੀ ਹੈ ਚਾਰਜ? ਇਹ ਵੀ ਕਿੰਨੇ ਕਿਲੋਮੀਟਰ ਚਲਾਉਣਾ ਤੂੰ?
ਇਹ ਕੱਢ ਦਿੰਦੀ ਆ, ਲਿਖਿਆ ਉਹਦਾ ਇਹਦੇ ਪਰ ਅੱਸੀ ਕਿੰਨਾ ਤਰੇਹਠ ਲਿਖਿਆ ਉਹਦਾ, ਸੱਠ ਤਰੇਹਠ ਕੱਢਦੀ ਤਾਂ ਇਹ। ਮੈਂ ਕਹਿੰਦਾ ਵੀਹ ਬਾਈ ਪੱਚੀ ਕੁ ਤੀਹ ਕੁ ਕੱਢਦੀ ਆ ਯਾਰ ਮੈਂ ਇਹ, ਕਿਉਂਕਿ ਤੇਰਾਂ ਕਿਲੋਮੀਟਰ ਆ, ਤੇਰਾਂ ਇੱਕ ਦਿਨ ਦਾ ਆਉਣ ਜਾਣ ਕਰੂੰਗੀ ਬਸ।
ਠੀਕ ਆ, ਠੀਕ ਆ, ਤਾਂ ਤੀਹ ਕੁ ਕਿਲੋਮੀਟਰ, ਹਾਂ ਛੱਬੀ ਕਿਲੋਮੀਟਰ ਕੱਢਦੀ ਆ।
ਹਾਂ ਹਾਂ, ਬਸ ਇੰਨੀ ਕੁ ਕੱਢਦੀ ਆ, ਲਿਖਿਆ ਵਾ ਤਾਂ ਬਹੁਤ ਹੁੰਦਾ।
ਹਾਂ, ਦੋ ਕੁ ਘੰਟੇ ਚਾਰਜ ਲਾਉਣੀ ਪੈਂਦੀ, ਦੋ ਤਿੰਨ ਘੰਟੇ ਹਨੀ।
ਹਾਂ, ਦੋ ਘੰਟੇ 'ਚ ਫੁੱਲ ਹੋ ਜਾਂਦੀ ਆ।
ਹਾਂ, ਲੱਭ ਗਿਆ ਪੈਂਚਰ ਵੀ? ਨਹੀਂ, ਪਾਣੀ ਨਹੀਂ ਲਿਆਂਦਾ?
ਨਹੀਂ ਮਰੀਜ਼ ਪਾਣੀ 'ਚ ਦੇਖਦਾ ਮੈਂ ਕਿਹਾ ਕਿ ਇਦਾਂ ਹੀ ਤਾਂ ਦੇਖ ਜਵੇ ਬਰੀਕ ਆ ਕੋਈ ਪੈਂਚਰ।
ਨਹੀਂ, ਪਾਣੀ ਪਾਣੀ ਦੇਖ ਪਹਿਲਾਂ ਬਾਲ ਵੀ ਚੈੱਕ ਕਰ ਲੈਣਾ ਤਾਂ ਕਿਤੇ ਉੱਡਣ ਵਾਲਾ ਕੰਮ ਹੋਵੇ ਵੀ ਬਾਲ ਹੀ।
ਹੂੰ, ਪਾਣੀ ਹੈ। ਨਹੀਂ ਨਹੀਂ, ਬਾਲ ਨਹੀਂ ਦਾ ਵੀ ਬਾਲ ਹੁੰਦਾ ਆ, ਦੇਖ ਲੈ ਖਾਲੀ ਵੀ ਹੋ ਗਈ ਟਿਊਬ।
ਫਿਰ ਪੈਂਚਰ ਕੋਈ ਬੜਾ ਫਿਰ ਛੋਟਾ ਥੋੜੀ ਆ।
ਨਾ ਹੈ ਤਾਂ ਹੈਗੀ ਆ, ਹੌਲੀ ਹੌਲੀ ਨਿਕਲਦੀ ਆ। ਆਹ ਹੈ ਪੈਂਚਰ, ਇੱਥੇ ਇਹਨੂੰ ਲੱਗੀ ਵੀ।
ਹੂੰ ਪੰਪ ਦੂਆ ਕਿੱਥੇ ਆ?
ਦੂਆ ਅੰਦਰ ਪਿਆ।
ਉਹ ਖਰਾਬ ਹੋ ਗਿਆ ਵੀ?
ਹੂੰ, ਨਹੀਂ ਠੀਕ ਆ, ਇਹ ਨਾ ਉਹ ਲੀਕ ਕਰਦਾ ਥੱਲੇ ਤੇ।
ਹੂੰ ਜੋੜ
ਹੂੰ, ਆਹ ਹੈ ਪੈਂਚਰ ਇਹਦਾ।
ਦੇਖ, ਪਾਣੀ ਲਿਆ ਪਹਿਲਾਂ।
ਆਹ ਦੇਖ
ਪਾਣੀ ਸਹਿ ਉਹ ਗੇਰੀ, ਪਾਣੀ ਗੇਰੀ ਪਰ ਹੈ ਇੱਥੇ ਪਾਣੀ ਗੇਰ ਥੋੜਾ ਜਿਹਾ ਸਹਿ ਗੇਰ ਆਹ ਪਰ
ਕਿਹਦੇ ਪਰ ਐ ਪਰ ਇੱਥੇ ਹੈਗੀ ਆ। ਆਹ ਨਹੀਂ ਪਤਾ ਲੱਗਾ।
ਦਿਖਦਾ ਇਕੱਠਾ ਜਿਹਾ ਕਰ ਲਾ ਉੱਪਰ।
ਹੂੰ, ਇੱਥੇ ਜੀ ਆ।
ਰਹਿਣ ਦੇ, ਨਹੀਂ ਪਤਾ ਲੱਗਣਾ। ਪਾਣੀ ਦੂਆ ਡੁਬੋ ਕੇ ਦੇਖੋ ਪਾਣੀ ਚ।
ਹਾਂ, ਡੁਬੋ ਕੇ ਦੇਖ ਲੈਂਦੇ ਆ, ਲਿਆਉਂਦੇ ਆ ਸਾਈਡ ਭਰ ਕੇ ਲਿਆਉਂਦੇ ਕੋਈ ਟੱਬ।
ਹਾਂ, ਨਹੀਂ ਨਹੀਂ ਪਤਾ ਲੱਗਣਾ ਹੈ।
ਕਿੱਥੇ ਪਏ, ਕਿੱਥੇ ਵੀਰ ਉਹ ਕਿੱਥੇ ਕਹਿੰਦਾ?
ਹੈ ਉਹ ਉਹਦੇ ਚ ਪਿਆ ਹੋਣਾ ਉੱਪਰ ਭਾਂਡਿਆਂ 'ਚ ਦੇਖੋ, ਉਹ ਤਾਂ ਵਰਤਮਾਨ 'ਚ ਦੇਖਦਾ ਉੱਥੇ ਵੀ ਆਉਣਾ ਕਿਤੇ।
ਥੱਲੇ ਉੱਪਰ
ਲੈ ਵੀ ਕਵਰ ਤਾਂ ਮਿੰਟ ਲਾਉਂਦਾ ਹਰ ਟਾਇਰ ਟੂਰ ਖੋਲਣ ਨੂੰ। ਅੰਦਰ ਤੇ ਭਰੇ ਲਿਆਉਂਦਾ ਇਹਨੂੰ।
ਬਾ ਭਰ ਲੈਂਦੇ ਤਾਂ ਉਹ ਛਿੱਟੇ ਤੋਂ ਗਿਰ ਜਾਂਦੇ ਕਈ ਵਾਰ। ਉਹ ਬੋਤਲੇ ਭਰ ਲਏ ਆ।
ਇਹ ਬੰਦਾ ਵੀ ਮਿੰਟ ਨਹੀਂ ਲਾਉਂਦਾ ਹੈ, ਪਤਾ ਨਹੀਂ। ਆ ਮੈਂ ਕਿਹਾ ਟਿਊਬ ਵੀ ਕਮਲ ਤੇ ਆਪਣੀ ਆਪੇ ਪਾਈ ਦੀ ਹੈ।
ਹਾਂ, ਟਿਊਬ ਵੀ ਮੈਂ ਜਦ ਟਿਊਬ ਪਾਟ ਕੇ ਨਹੀਂ ਤੀ ਗਈ, ਪਟਾਕਾ ਪੈ ਗਿਆ ਤਾਂ ਜਦ ਬਦਲੀ ਤੀ ਟਿਊਬ।
ਹੈਂ? ਹਾਂ, ਸਾਈਕਲ ਪੂਰਾ ਵਧੀਆ, ਮੂਹਰੇ ਸ਼ਾਹ ਸ਼ੋਕਰ ਵੀ ਦਿੱਤੇ ਹੋਏ ਇਹਦੇ, ਡੈਕੇ ਡੂਕੇ ਜੀ, ਜਿਵੇਂ ਟੋਇਟਾ ਜੀ ਕਰਦਾ ਟਾਇਰ ਦਮ ਦਿੰਦਾ ਮੂਹਰੇ ਤੇ, ਜਾਣੀ ਕਿ ਇਹਨੂੰ ਆਪਣਾ ਚੱਕਾ ਚੁੱਕਾ ਨਹੀਂ ਵਿੰਗਾ ਹੋਣ ਦਿੰਦਾ ਹੈ। ਤੇ ਇਹ ਦੋ ਤਰ੍ਹਾਂ ਦੇ ਹੁੰਦੇ ਜੀ ਰਿਮੋਟ ਆਹ ਸਾਈਕਲ ਵੀ ਬੈਟਰੀ ਵਾਲੇ। ਇੱਕ ਤਾਂ ਮਤਲਬ ਕਿ ਸੁੱਚੇ ਲੱਗੀ ਹੋਈ ਆ, ਉਹ ਵੀ ਜਿਵੇਂ ਹੈਂਡਲ ਆ ਲੱਗੇ, ਜਾਣੀ ਆਹ ਦੇਖੋ, ਆਹ ਡੱਬੀ ਪਰ ਇਹਨੇ ਕੰਮ ਲਿਆ ਚੜਾਵਾ ਮੀਂਹ ਤੇ ਮੀਂਹ ਮੂੰਹ ਕਰਕੇ, ਪਾਣੀ ਪੂਣੀ ਕਰਕੇ। ਆਹ ਦੇਖੋ, ਇਹਦੇ ਉੱਤੇ ਦੀ ਸਪੀਡ ਔਰ ਬੈਟਰੀ ਪਤਾ ਲੱਗਦੀ ਵੀ ਕਿੰਨੀ ਬੈਟਰੀ ਰਹਿ ਗਈ ਤੇ ਕਿੰਨੀ ਸਪੀਡ ਤੇ ਜਾਂਦਾ। ਤੇ ਗੇਅਰ ਉਰੇ ਚੇਂਜ ਹੁੰਦੇ ਇਹਦੇ, ਆਹ ਸੁੱਚ ਦੇ ਹਿਸਾਬ ਨਾਲ ਉਹਦੇ ਨਾਲ ਗੇਅਰ ਚੇਂਜ ਹੋਈ ਜਾਂਦੇ ਆ, ਪਰ ਇਹਦੇ ਨਾਲ ਪੈਡਲ ਮਾਰਨਾ ਪੈਂਦਾ ਥੋੜ੍ਹਾ ਜਿਹਾ ਪੋਲਾ ਜਿਹਾ ਪੈਡਲ ਮਾਰਨਾ ਪੈਂਦਾ ਨਾਲ ਦੀ ਨਾਲ। ਜੇ ਮਤਲਬ ਕਿ ਆਪਣਾ ਉਹ ਆ ਇੱਕ ਹੋਰ ਆਉਂਦਾ, ਉਹਦੀ ਸੁੱਚੇ ਹੁੰਦੀ ਹੈ ਇਕੱਲੀ, ਹੈ ਨਹੀਂ ਕਮਲ? ਉਹ ਇਕੱਲੀ ਸੁੱਚ ਦਾ ਉਹ ਆਪ ਆਪੇ ਭੱਜ ਲੈਂਦਾ।
ਹਾਂ, ਉਹ ਆਪੇ ਚੱਲ ਪੈਂਦਾ। ਹਾਂ
ਆਹ ਲਾਈਟ ਦਾ, ਆਹ ਲਾਈਟ ਬਾਅਦ ਚ ਲਵਾਈ ਨੇ
ਹਾਂ,
ਜਿਹੜੀ ਮੈਂ ਲਿਆਂਦੀ ਤੀ,
ਉਹ ਵੀ ਪਈ ਆ, ਉਹ ਵੀ ਪਈ।
ਇਹ ਹੋਰ ਨਾ ਲਵਾਇਆ ਤਾਂ।
ਹੁਣ ਲੱਗਿਆ ਵਾ ਗੱਡੀ ਨੂੰ, ਪਹਿਲਾਂ ਲੋੜ ਪੈ ਜਾਂਦੀ ਆ।
ਅੱਛਾ, ਕਿਆ ਬਾਤ ਹੈ, ਮੋਡੀਫਾਈ ਪੂਰਾ ਕਰਿਆ ਹੋਇਆ ਪਤੰਦਰ ਨੇ ਸਾਈਕਲ ਇਹ।
ਹਾਂ, ਸਾਰੀਆਂ। ਹਾਂ, ਐਨ ਗੱਡੀ ਉਹ ਬਣਾਈ ਹੋਈ ਆ।
ਉਹ ਉਹ ਜਵਾਕਾਂ ਦੇ ਅੱਗੇ ਅੱਗੇ ਲਵਾਏ ਕਰਦੇ ਖਾਦੀ ਆਵਾਜ਼ਾਂ ਹੀ ਕੱਢਦਾ ਹੁੰਦਾ ਲੋਕ, ਸਕੂਟਰ ਨੂੰ ਵੀ ਲਵਾਉਂਦੇ ਤੇ ਅੱਗੇ ਨਾ।
ਕਾਲਾ ਫੈਕਟਰੀ ਚ ਉਹ ਲਾਈ ਫਿਰੇ ਸਾਈਕਲ ਫਿਰ।
ਹਾਂ,
ਮੈਂ ਕਿਹਾ ਉਰੇ ਦੇ ਤੂੰ ਇਹਨੂੰ, ਮੈਂ ਕਿਹਾ ਤੈਂ ਕਿਆ ਕਰਨੀ ਆ।
ਹਮ,
ਲੈ ਹੁਣ ਰਾਜੇ ਰਾਜੇ ਹੁਣ ਬੈਠੀ ਪਏ ਪੈਂਚਰ ਲਾਈਏ।
ਜੀਤ ਪੈਂਚਰ ਵਾਲਾ ਜੀ, ਜੀਤ ਪੈਂਚਰ ਵਾਲਾ
ਨਾ ਰਾਜਾ ਵੀ ਆਪਣਾ ਰਾਜਾ ਹੁੰਦਾ ਤਾ।
ਆਪਣੇ ਪਿੰਡ ਰਾਜਾ ਹੁੰਦਾ ਤਾ।
ਹਾਂ।
ਸ਼ਾਂਤੀ ਹੋਈ ਹੈ ਜਮੇ ਹੋਈ ਵੀ, ਦੇਖੋ ਤਾਂ ਬਿਲਕੁਲ ਸ਼ਾਂਤ। ਔਰ ਇਹਨਾਂ ਦਾ ਇਹੋ ਜਿਹਾ ਕਲਚਰ ਆ, ਇਹੋ ਜਿਹੇ ਰਿਵਾਜ ਆ। ਸਾਨੂੰ ਪਤਾ ਲੱਗਿਆ ਵੀ ਆਹ ਜਿਹੜਾ ਦੇਖ ਲਓ, ਆਹ ਆਪਣਾ ਘਰ ਇੱਧਰ, ਆਪਣੇ ਘਰ ਦੇ ਨਾਲ ਜਾਣੀ ਬੈਕ ਸਾਈਡ ਪਿੱਠ ਆਪਣੇ ਘਰ ਦੀ ਇੱਧਰ ਜੁੜਦੀ ਆ। ਆਹ ਜਿਹੜੀ ਗੱਡੀ ਖੜ੍ਹੀ ਆ, ਆਹ ਗੱਡੀ ਦੇ ਪਰਲੇ ਪਾਸੇ ਜਿਹੜਾ ਘਰ ਦਿਖਦਾ, ਇਹਨਾਂ ਦੇ ਬੁੜਾ ਮਰ ਲਿਆ। ਪੰਦਰਾਂ ਦਿਨ ਹੋ ਗਏ, ਸਾਨੂੰ ਕੱਲ੍ਹ ਪਤਾ ਲੱਗਿਆ ਵੀ ਬੁੜਾ ਮਰ ਗਿਆ ਇਹਨਾਂ ਦਾ। ਅਤੇ ਲਾ ਲਓ ਵੀ ਇੰਡੀਆ ਬੰਦੇ ਨੂੰ ਦੂਏ ਪਿੰਡ ਦਾ ਹੀ ਪਤਾ ਲੱਗ ਜਾਂਦਾ ਵੀ ਦੂਏ ਪਿੰਡ ਮਰਕਤ ਹੋ ਗਈ। ਔਰ ਇਹਨਾਂ ਦੇ ਹਿਸਾਬ ਕਿਤਾਬ ਜੇ ਕੁਛ ਵੱਖਰੇ ਜਿਹੇ ਨੇ ਬਣਾਏ ਹੋਏ ਜਿਹੜੇ ਇਹਨਾਂ ਦੇ।
ਮਿਲ ਗਿਆ ਸ਼ਿਕਾਰ, ਮਿਲ ਗਿਆ ਸ਼ਿਕਾਰ।
ਹੈਂ ਕਿਆ ਚੀਜ਼
ਐਡੀ ਤਾਰ ਬੜੀ ਵੀ ਤੀ ਵਿੱਚ।
ਲੱਭ ਗਿਆ?
ਹਾਂ, ਤਾਰ ਤੀ ਵਿੱਚ। ਆਹ ਦੇਖ ਲਓ, ਇਹ ਸਹੀ ਕਿੰਨੀ ਕੁ ਨੇ ਪੈਂਚਰ ਕਰਿਆ ਵਾ।
ਅੱਛਾ, ਇਹ ਫਿਰ ਤਾਂ ਪਿੰਡ ਤੱਕ ਤੂੰ ਪਹੁੰਚ ਵੀ ਤਾਂ ਹੀ ਗਿਆ, ਜੇ ਬੜੀ ਹੁੰਦੀ ਫੇਰ ਨਹੀਂ ਤਾਂ ਪਹੁੰਚ ਸਕਦਾ ਤੇ।
ਹਾਂ ਹਾਂ ਲੈ।
ਹਾਂ, ਕੀ ਗੱਲ ਆ, ਪੱਗ ਪਿੰਚ ਆ।
ਹਾਂ, ਟਾਇਰ 'ਚ ਕੁੜੀ ਵੀ ਤੀ।
ਅੱਛਾ,
ਹੂੰ, ਆਹ ਪੈਂਚਰ ਆ।
ਠੀਕ ਠੀਕ। ਲੈ ਵੀ ਹੁਣ ਇਹਨੂੰ ਰਗੜ ਜੀ ਲੈਣਾ ਦਸ ਵਾਰ ਕੇ ਕਿਤੇ ਉਧਰ ਜਿਵੇਂ ਪੈਂਚਰ ਉੱਪਰ ਤੇ।
ਆਹ ਦੇਖ। ਨਾ ਨਾ, ਉਹੀ ਲੱਗਿਆ ਮਤਲਬ।
ਹੂੰ, ਆ ਵੀ ਨਾ ਹੋਵੇ ਵੀ ਤੂੰ ਰਗੜ ਕੇ ਪਾੜੇ ਲਵਾਂ ਇਹਨੂੰ।
ਨਾ ਨਾ, ਉਹ ਸੋਲੂਸ਼ਨ ਲਾ ਕੇ ਲਾਉਂਗੇ ਪੈਂਚਰ।
ਹਾਂ
ਪੱਕਾ ਪੈਂਚਰ ਕਰੂੰਗੇ।
ਆ ਠੀਕ ਆ, ਜਦ ਵੀ ਲਾਉਣਾ ਪੱਕਾ ਪੈਂਚਰ ਲਾਉਣਾ ਗਿਆ ਮੈਂ।
ਹਾਂ, ਪੱਕਾ ਪੈਂਚਰ।
ਹਾਂ, ਪੱਕਾ ਪੈਂਚਰ ਲੱਗੂਗਾ ਜੀ ਪੱਕਾ। ਆਂਦਾ ਭਾਈ ਸਾਡੀ ਇਹਦੇ ਨਾਲ ਸਾਂਝੀ ਇੱਧਰ ਬੰਦਿਆਂ ਨਾਲ। ਇਹਨਾਂ ਨੇ ਭਾਈ ਟੌਰ ਨੂੰ ਖੜਾਇਆ ਹੋਇਆ ਰੇਹੜੀ ਜਿਹੀ 'ਚ ਫੁੱਲ ਲਾ ਕੇ। ਆਹ ਰੇਹੜੀ ਜਿਹੀ ਜਲ ਗਈ ਜੀ, ਮੈਨੂੰ ਸੇਕ ਲੱਗ ਗਿਆ ਹੁੰਦਾ, ਐਵੇਂ ਹੋ ਗਈ ਹੈ ਨੀ ਯਾਰ। ਇਹ ਪਹਿਲਾਂ ਤਾਂ ਸਾਫ਼ ਹੁੰਦੀ ਸੀ।
ਕਿਤੇ ਆਪਣੇ ਦੀਵੇ ਨੇ ਤਾਂ ਨਹੀਂ ਕੰਮ ਕਰਤਾ ਹੈਗਾ ਜਿਹੜਾ ਦੀਵਾਲੀ ਨੂੰ ਰੱਖ।
ਦੀਵਾਲੀ ਨੂੰ ਰੱਖਿਆ ਤਾਂ ਹੋ ਸਕਦਾ ਯਾਰ।
ਹਾਂ,
ਹੈਂ,
ਦੇਖੀ ਕੋਲ ਪਿਆ ਤਾਂ ਨਹੀਂ
ਨਹੀਂ ਹੁਣ ਤਾਂ ਨਹੀਂ, ਇਸ ਟਾਈਮ ਤਾਂ ਨਹੀਂ ਹੈ ਕੋਲ ਪਿਆ ਵੀ ਦੀਵਾਲੀ ਨੂੰ ਆਪਣੇ ਦੀਵੇ ਨੇ ਕੰਮ ਕਰਤਾ।
ਕਿਤੇ ਉਹਨੇ ਕੰਮ ਕਰਤਾ ਹੋਵੇ।
ਠੀਕ ਆ। ਆ ਵੀ ਨਾ ਹੋਵੇ ਉਹਨੂੰ ਚੇੜ ਜਾ ਆਪੇ ਹੁੰਦਾ ਕਮਲ, ਕਿਤੇ ਆ ਵੀ ਨਾ ਹੋਵੇ ਤੇਰਾ ਬਾਅਦ ਚ ਫੜਿਓ ਨਾ।
ਚੇ ਚੇੜ ਹੋ ਹੋਵੇ ਹੈ ਤਾਂ ਹੈਗਾ ਚੇੜ ਤਾਂ ਵੀਰ।
ਹੈਂ, ਹੈਗਾ ਚੇੜ ਤੈਂ ਦੁੱਖ ਖੋਲ ਕੇ ਖਰਾਬ ਕਰ ਲੈਣਾ, ਹੱਥ ਲਾ ਲਾ ਕੇ ਚੇੜ ਖਤਮ ਕਰ ਦੇਣਾ।
ਆ ਦੇਖ ਲੈ। ਨਹੀਂ ਨਹੀਂ, ਆ ਦੇਖ।
ਫਿਰ ਇਹਨੂੰ ਲਾ ਕੇ ਦੇਖ ਪਹਿਲਾਂ, ਜੇ ਲੱਗ ਗਿਆ ਠੀਕ ਹੈ, ਜਣੀ ਐਨ ਵਧੀਆ ਲੱਗ ਗਿਆ, ਨਹੀਂ ਫਿਰ ਸੋਲੂਸ਼ਨ ਜਾਂ ਲਾ ਲਈ ਬਾਅਦ ਚ ਉਤਾਰ ਕੇ ਇਹਨੂੰ।
ਆਹ
ਇਹਨੂੰ ਵੀ ਲਾ ਦੇ ਇਕੱਲੇ ਨੂੰ। ਹੁਣ ਆ ਵੀ ਦੇਖ ਲਈ ਵੀ ਜਿੱਥੇ ਹੈਗਾ ਉੱਥੇ ਹੀ ਲਾਈ, ਨਿਸ਼ਾਨੀ ਤਾਂ ਰੱਖੀ ਵੀ ਨਹੀਂ ਤਾਂ ਇੱਥੇ ਕਿੰਨੀ ਜਗ੍ਹਾ ਰਗੜੀ ਬੈਠਾ।
ਹੂੰ ਹੂੰ ਆ ਉਹਦੇ ਸਾਹਮਣੇ ਹੀ ਆ। ਉਹ ਨਾ, ਸਾਹਮਣੇ ਆ ਦੇਖ, ਦਿਖਦਾ ਹੈ ਨਾ? ਆ ਦੇਖ, ਆਹ ਹੈ ਪੈਂਚਰ।
ਵਾਹ, ਫਿਰ ਲਾ ਦੇ ਉੱਥੇ।
ਇੱਥੇ ਨਹੀਂ
ਆਹ ਲਿਫਾਫਾ ਜਿਹਾ ਉਤਰੂਗਾ ਉੱਪਰ ਤੇ।
ਵੀ ਇੱਧਰਲੀ ਸਾਈਡ ਹੋਊਗਾ।
ਹੈਂ, ਲਿਫਾਫਾ ਉਤਾਰ।
ਨਹੀਂ ਵੀਰ, ਇਹ ਪੈਂਚਰ ਕਹੇ ਜਾ।
ਹਾਂ, ਉਤਰਦਾ ਨਹੀਂ ਲਿਫਾਫਾ।
ਹਾਂ, ਇੱਧਰ ਆ।
ਲਓ ਜੀ, ਪੈਂਚਰ 'ਚ ਕੰਮ ਉਲਝ ਗਿਆ, ਪਤਾ ਨਹੀਂ ਲੱਗ ਰਿਹਾ ਵੀ ਚਿਪਕੂ ਕਿੱਧਰ ਤੇ।
ਹਾਂ।
ਹੁਣ ਤੱਕ ਜੀ ਨਾਲ ਲਾ ਦੇ ਇਹਨੂੰ, ਸੁਕਾ, ਮੈਂ ਕਹਿੰਦਾ ਫੂਕਾਂ ਹੀ ਮਾਰ ਕੇ ਸੁਕਾਉਂਦੇ ਵੀ ਹੁੰਦੇ ਆ ਕਮਲ।
ਹੂੰ
ਬਹੁਤਾ ਨਾ ਲਾਈ, ਬਸ ਇਹਨੂੰ ਉਂਗਲੀ 'ਚ ਫੇਰ ਦੇ ਇਹਦੇ ਪਰ।
ਬਸ
ਚੜ੍ਹ ਜੂ ਕੰਮ ਸਿਰੇ।
ਦੇਖਦੇ ਆ।
ਹੂੰ, ਨਹੀਂ ਪੈਂਚਰ ਵਾਲੇ ਦਾ।
ਹੂੰ
ਅੱਛਾ, ਇਹ ਹੁਣ ਇੰਡੀਆ ਕਿਹੜਾ ਵਰਤਦਾ ਯਾਰ ਸਾਈਕਲ ਹੈ ਨੀ?
ਹੂੰ
ਆਹ Italy ਦੇ ਸੋਹਣੇ ਉਹਦੇ ਨਾਲ ਜੁੜੇ ਹੋਏ ਆ ਆਪਣੇ ਕਲਚਰ ਨਾਲ, ਸਾਈਕਲ ਕਲਚਰ ਨਾਲ।
ਹੋਰ ਇਹ ਤਾਂ ਰਾਹ ਬਣਾ ਰਹੇ ਆ ਬਾਈ ਸਾਈਕਲਾਂ ਦੇ ਲੈ ਤੇ ਹਰੇਕ ਜਗ੍ਹਾ।
ਹਾਂ, ਹਰੇਕ ਜਗ੍ਹਾ ਪੱਕੀ ਗੱਲ ਆ, ਇਹਨਾਂ ਨੂੰ ਸ਼ੌਂਕ ਆ ਇਹ ਚੀਜ਼ ਦਾ ਸਾਈਕਲਾਂ ਦਾ ਤਾਂ।
ਹਾਂ।
ਇਹ ਹੁਣ ਸ਼ਨੀਵਾਰ ਐਤਵਾਰ ਨੂੰ ਆਪਾਂ ਘਰ ਬੈਠ ਕੇ ਕੱਢ ਦਿੰਦੇ ਆ ਬਾਈ, ਸਾਈਕਲ ਪਰ ਭੱਜਣ ਪਰ ਜ਼ੋਰ ਦੇ ਕੇ ਰੱਖਦੇ ਇਹ।
ਇਹ ਸਾਈਕਲ ਵੀਰ, ਸਾਈਕਲ ਵਾਲੇ ਦੀ ਇੱਜ਼ਤ ਵੀ ਕਰਦੇ ਆ ਇਹ, ਬੰਦੇ ਨੂੰ ਪਹਿਲਾਂ ਕੱਢਦੇ ਆ ਇਹ।
ਹਾਂ ਹਾਂ
ਆਪਣੇ ਵਾਲੇ ਪਿੱਛੇ ਹੋ ਜਾ, ਮਰਨਾ ਤਾਂ ਆਇਓ ਕਹਿੰਦੇ ਸਿੱਧਾ ਮਰਨਾ ਤਾਂ ਥੱਲੇ ਆਉਣਾ ਤਾਂ ਸੜਕ ਪਰ ਫਿਰਦਾ ਸਾਈਕਲ ਲਈ।
ਹਾਂ, ਆਇਓ ਕਹਿੰਦੇ ਪੱਕੀ ਗੱਲ ਆ। ਨਾ ਉਰੇ ਹੁਣ ਤੂੰ ਪੜ੍ਹਦਾ ਆ, ਉਰੇ ਕਿਤਾਬ 'ਚ ਦੱਸਦੇ ਆ ਬਈ ਸਾਈਕਲ ਵਾਲੇ ਦੀ, ਪੈਦਲ ਵਾਲੇ ਦੀ ਤੇ ਸਾਈਕਲ ਵਾਲੇ ਦੀ ਪਹਿਲ ਆ,
ਹਾਂ ਹਾਂ, ਦੱਸਦੇ ਵੀ ਪਹਿਲਾਂ ਸਾਈਕਲ ਪਹਿਲਾਂ। ਹੂੰ।
ਜੇ ਉਹ ਗਲਤ ਵੀ ਆ ਉਰੇ ਮਤਲਬ ਕਿ ਸਾਈਕਲ ਵਾਲਾ ਤੁਰਨ ਦੇਣਾ ਤੈਂ ਜਿੱਥੇ ਮਰਜ਼ੀ ਮਿਲਣ ਤੈਂ ਰੁਕਣਾ, ਉਹਨੂੰ ਸਾਈਡ ਦੇਣੀ ਆ।
ਹੁਣ ਹੁਣ ਮੈਂ ਸੜਕ ਤੇ ਸੜਕ ਦੇ ਕੰਢੇ ਖੜ ਜਾਂਦਾ ਮੈਂ, ਜਦੋਂ ਰੁਕਦੇ ਨੇ ਗੱਡੀ ਵਾਲੇ ਵੀ ਲੰਘ ਜਾ ਬਾਈ।
ਹੂੰ ਹਾਂ ਹਾਂ ਹਾਂ
ਆਪਣੇ ਵਾਲੇ ਗਾਲਾਂ ਕੱਢਦੇ ਆ, ਦੇਖ ਸਾਲਾ ਕਿੱਥੇ ਫਿਰਦਾ, ਮਰਨਾ ਇਹਨੇ।
ਆਪਣੇ ਵਾਲਾ ਕਹਿੰਦਾ ਮਰਨਾ ਤਾਂ ਸਾਈਡ ਤੇ ਨਹੀਂ ਹੋ ਕੇ ਤੁਰ ਹੁੰਦਾ।
ਲੈ ਵੀਰ, ਬਣ ਗਈ ਗੱਲ।
ਹਾਲੇ ਰੱਖ ਇਹਨੂੰ ਕੰਮ ਨਾਮ ਹਾਲੇ ਸੁੱਕ ਸੁੱਕਿਆ ਨਹੀਂ ਸਵਾਰ ਕੇ
ਨਾ ਨਾ, ਸੁੱਕ ਗਿਆ, ਚੁੱਕ ਗਿਆ ਨਾਲ।
ਸੁੱਕ ਗਿਆ।
ਹੂੰ।
ਠੀਕ ਆ।
ਸੋਲੂਸ਼ਨ ਬੜਾ ਕਿਹੜਾ ਬਾਈ।
sat shri akaal ji ਸਾਰਿਆਂ ਨੂੰ।
ਐ ਤੇਰੇ ਦੀ ਨਾ ਆ ਗਿਆ
ਸਤਿ ਸ੍ਰੀ ਅਕਾਲ ਜੀ। ਭਾਈ ਨਹਾ ਗਈ ਹਰਲੀਨ, ਸਿਰ ਨਹਾਇਆ ਜੀ।
ਉਹ ਦੇਖਿਓ, ਉਹ ਜਿਹੜੇ ਮੈਂ ਪੰਦਾ ਪਿਆਉਂਦੀ ਹੁੰਦੀ ਸੀ।
ਛੋਟੇ ਹੋ ਗਏ।
ਨਾ।
ਹਾਂ।
ਬੱਗੇ ਜਦ ਮੈਂ ਵੱਡੀ ਹੋ ਗਈ ਸੀ।
ਅੱਛਾ।
ਜਦ ਦੇ ਆ ਕੱਪੜੇ ਆ।
ਠੀਕ ਆ। ਸੋਹਣੀ ਆ ਭਾਈ ਟੀ ਸ਼ਰਟ, ਬਹੁਤ ਸੋਹਣੀ ਆ ਹਰਲੀਨ ਦੀ ਟੀ ਸ਼ਰਟ।
ਬਾਹਰ ਦੇਖਿਓ ਕਿੰਨੇ ਬੰਦੇ ਆ ਗਏ।
ਹਾਂ, ਵਾਲ ਵੀ ਭਾਈ ਬੜੇ ਹੋ ਗਏ ਹਰਲੀਨ ਦੇ। ਇਹ ਭਾਈ ਛੋਟੀ ਹੁੰਦੀ ਰੋਡੀ ਹੁੰਦੀ ਸੀ।
ਹਾਂ।
ਹਾਂ, ਇਹ ਭਾਈ ਹੁਣ ਇਹਦੇ ਵਾਲ ਰੱਖਤੇ।
ਹਾਂ, ਤੇ ਧੰਨ
ਆਹਾਂ, ਘੜੀ ਟਾਈਮ ਕਿੰਨਾ ਹੋ ਗਿਆ? ਟਾਈਮ ਦੱਸ ਦੇ ਕਿੰਨਾ ਹੋ ਗਿਆ ਫਿਰ।
ਇੱਕ ਵਜੇ।
ਇੱਕ ਵਜਿਆ।
ਹਾਂ।
ਦਸ ਦਸ ਦਿਖਾਈ ਤਾਂ ਕਿੰਨਾ ਵੱਜ ਕੇ, ਦਿਖਾ ਦੇ ਭਾਈ, ਘੜੀ ਦਿਖਾ ਦੇ। ਦੇਖੋ ਭਾਈ, ਵਾਕਈ ਭਾਈ ਘੰਟਾ ਮਤਲਬ ਜਾਣੀ ਗੈਸ ਸਹੀ ਆ ਮਾਰੇ ਤਾਂ ਘੰਟਾ ਪਿੱਛੇ ਵੱਜ ਗਿਆ ਇੱਕ, ਨਹੀਂ ਸੂਈ ਦੋ ਪਰ ਦੋ ਵਜੇ ਹੋਏ ਆ ਤੇਰੀ ਘੜੀ ਪਰ।
ਹੂੰ।
ਜਿਹੜਾ ਰੀਅਲ ਟਾਈਮ ਹੋਇਆ ਵਾ ਉਹ ਹੋਇਆ ਵਾ ਭਾਈ ਪੌਣੇ ਬਾਰਾਂ।
ਸਾਡੀ ਵੀ ਘੜੀ।
ਪੈਂਚਰ ਲਾਤਾ ਆਪਾਂ ਨੇ ਪੈਂਚਰ।
ਇੱਕ ਨਾ ਉੱਥੇ
ਕੀ ਹੋ ਗਿਆ?
ਇੱਕ ਹੈਂ
ਉਹ ਵੀਰ, ਇੱਕ ਤੈਨੂੰ ਹੋਰ ਦਿਖਾਵਾਂ, ਆ ਨਾਲ ਦਿੱਤੀ ਮੈਂ ਟਾਇਰ ਖੋਲਣ ਨੂੰ, ਮੁੱਚੇ ਗਏ ਟਾਇਰ।
ਆਹੋ ਫਿਰ ਪਲਾਸਟਿਕ ਦੇ ਲੋਕਾਂ ਨੂੰ ਦੇਣੀ ਚਾਹੀਦੀ ਤੇ ਨਹੀਂ।
ਓਏ ਕਿਆ ਚੱਲਣੀ ਆ ਯਾਰ ਇਹਨਾਂ ਨੇ।
ਹਾਂ, ਇਹ ਤਾਂ ਕਿਆ ਚੱਲਣੀ ਆ।
ਹਾਂ।
ਇੱਕ ਨਾ ਸਾਡੇ ਇੱਥੇ ਆ ਟਾਈਮ ਤੇ ਯਾਦ ਆ ਗਿਆ, ਅਸੀਂ ਸਦਰੌਰ ਪੜ੍ਹਦੇ ਹੁੰਦੇ ਸੀ ਛੋਟੇ ਹੁੰਦੇ, ਦੂਜੀ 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 ਕਲਾਸ 'ਚ ਤਾਂ ਮੈਂ ਮੈਂ ਕਹਿੰਦਾ, ਅਤੇ ਉੱਥੇ ਇੱਕ ਬੰਦਾ ਹੁੰਦਾ ਤਾ ਬੱਕਰੀਆਂ ਚਾਰਨੇ ਵਾਲਾ ਸਦਰੌਰ।
ਹੂੰ। ਹੂੰ।
ਅਸੀਂ ਉਹਨੂੰ ਜਦ ਵੀ ਟਾਈਮ ਪੁੱਛਣਾ, ਉਹਨੇ ਕਹਿਣਾ ਨੌਣੇ ਪੋ।
ਹੂੰ।
ਉਹਨੇ ਪੱਕਾ ਉਹ ਵਿਚਾਰਾ ਮਾੜਾ ਜਿਹਾ ਸਿੱਧਰਾ ਜਿਹਾ ਟਾਈਪ ਦਾ ਹਨੀ, ਅਤੇ ਉਹਨੂੰ ਕਿਸੇ ਨੇ ਵੀ ਟਾਈਮ ਪੁੱਛਣਾ, ਉਹਨੂੰ ਅਗਲਾ ਜਾਂ ਕਈ ਨਾ ਜਾਣ ਕੇ ਛੇੜ ਕੇ ਲੰਘਦੇ ਤੇ ਹਨੀ। ਹੁਣ ਜੇ ਅਸੀਂ ਉੱਥੇ ਬੱਸ ਚੜ੍ਹਨਾ ਤਾਂ ਵਿਚਾਰੇ ਨੇ ਉੱਥੇ ਪਿੱਛੇ ਖੇਤਾਂ 'ਚ ਬੱਕਰੀਆਂ ਚਾਰਦੇ ਹੋਣਾ, ਅਸੀਂ ਉਹਨੂੰ ਕਈ ਵਾਰ ਪੁੱਛ ਲੈਣਾ ਵੀ ਬੱਸ ਨਹੀਂ ਆਈ, ਕਿੰਨਾ ਟਾਈਮ ਹੋ ਗਿਆ। ਉਹਨੇ ਜਦ ਵੀ ਸਾਨੂੰ ਕਿਆ ਪਤਾ ਤਾਂ ਪਹਿਲਾਂ ਪੁੱਛ ਕੇ ਵੀ ਇਹ ਵਿਚਾਰਾ ਇਹੋ ਜਿਹਾ, ਅਸੀਂ ਤਾਂ ਆਪ ਛੋਟੇ ਹੁੰਦੇ ਤੇ ਨਹੀਂ, ਅਸੀਂ ਪੁੱਛ ਲੈਣਾ ਵੀ ਬੱਸ ਕਦ ਆਊਗੀ ਨਹੀਂ।
ਹੂੰ। ਹਾਂ।
ਕਈ ਵਾਰ ਉਹਨੇ ਕਹਿਣਾ ਨੌਣੇ ਪੋ, ਅਸੀਂ ਕਿਹਾ ਦੂਈ ਵਾਰ ਤੀਹ ਵਾਰ, ਅਸੀਂ ਕਹਿਣਾ ਇਹ ਤਾਂ ਵੀ ਵਿਚਾਰਾ ਇਹੋ ਜਿਹਾ ਕੋਈ ਆ ਹਰਲੀਨ
ਮਾਰਦਾ ਗੱਲ ਮਾਰਦਾ।
ਉਹ ਦੇਖ
ਤਾਂ ਅਸੀਂ ਘਰੇ ਆ ਕੇ ਪੁੱਛਿਆ ਵੀ ਐਂ ਕਰਕੇ ਸਾਨੂੰ ਬੰਦਾ ਪੰਜਾਬੀ ਪੁੱਛਣ ਆਉਣੇ ਪੋਏ ਕਹਿੰਦਾ। ਘਰਦਿਆਂ ਨੇ ਕਹਿਣਾ ਵੀ ਉਹਦੇ ਨਾ ਪੁੱਛਿਆ ਕਰੋ ਵਿਚਾਰਾ ਵੀ ਉਹ ਤਾਂ ਇਹੋ ਜਿਹਾ ਨਹੀਂ, ਫਿਰ ਘਰਦਿਆਂ ਨੇ ਸਮਝਾਇਆ।
ਹਾਂ, ਉਹ ਪਤਾ ਨਹੀਂ ਹੁੰਦਾ ਕਈ ਵਾਰ।
ਹਾਂ। ਤੇ ਕੁੜੀ ਤੂੰ ਬਿੱਲ ਮਾਰਦੀ ਆਂ।
ਤੋ ਆ ਮਰਦ ਦਾ ਆਇਆ ਫੋਨ,
ਵੀਰ ਜੀ ਨੂੰ ਪਤਾ ਨਹੀਂ
ਹਾਂ।
ਕਹਿੰਦਾ ਕਿਆ ਕਰਦਾ?
ਲੱਗਦਾ।
ਮੈਂ ਕਿਹਾ ਵੀਰ ਆਹ ਫੋਟੋ ਖਿੱਚ ਕੇ ਪਾਤੀ। ਕਹਿੰਦਾ ਜਿਹੜਾ ਜੀਤ ਪੈਂਚਰ ਵਾਲੀ ਬਣੀ ਫਿਰਦਾ। ਮੈਂ ਕਿਹਾ ਹੋਰ ਕਿਆ।
ਆ।
ਮੈਂ ਕਿਹਾ ਜਾਂ ਤੁਹਾਡੇ ਕੋਲ ਤੇ ਉਹਨਾਂ ਕੋਲ ਤੇ ਆਇਆ ਤਾਂ ਕੱਲ ਮੈਂ ਆਉਂਦਾ ਉਹਨਾਂ ਕੋਲ ਰੁਕ ਗਿਆ ਤਾ।
ਅੱਛਾ।
ਮੈਂ ਜਦ ਇੱਧਰ ਨੂੰ ਆਇਆ ਰਾਹ ਚ ਅੱਗੇ ਆ ਗਿਆ ਕੰਮ ਹੋ ਗਿਆ।
ਹਮ, ਸਹੀ ਆ, ਓਕੇ ਹੋ ਗਿਆ।
ਓਕੇ, ਮੈਂ ਕਿਹਾ ਇੱਕ ਨਾ ਹਵਾ ਭਰ ਕੇ ਚੈੱਕ ਕਰ ਲਈਏ।
ਲਓ ਜੀ। ਚਲੋ ਠੀਕ ਆ, ਮਿਲਦੇ ਆ ਤੁਹਾਨੂੰ ਕਿਸੇ ਅਗਲੀ ਵੀਡੀਓ 'ਚ। ਓਕੇ ਬਾਏ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, bye bye, see you later.
ਹਮ।
ਹਾਂ, ਆਹ ਬੋਲਦੀ ਨੀ ਨਾ ਸਾਡਾ।